ਕੁੜੀਆਂ ਦੇ ਉੱਤੇ ਨਾ ਖਾਸ ਕਰ ਪ੍ਰੈਸ਼ਰ ਰਹਿੰਦਾ ਹੈ ਕਿ ਤੇਰੇ ਕੋਲ ਇੰਨੇ ਸਾਲ ਨੇ, 25 ਸਾਲ ਦੀ ਹੋ ਗਈ, ਇੰਨਾ ਜੌਬ ਲੱਗ ਗਈ, ਲੱਗ ਗਈ, ਉਹ ਤੋਂ ਬਾਅਦ ਅਸੀਂ ਵਿਆਹ ਕਰ ਦੇਣਾ। ਪਰ ਤੁਹਾਨੂੰ ਕੀ ਲੱਗਦਾ ਹੈ ਕਿ ਵਿਆਹ ਤੋਂ ਪਹਿਲਾਂ ਇੱਕ ਕੁੜੀ ਨੂੰ Independent ਹੋਣਾ ਜ਼ਰੂਰੀ ਹੈ? ਕਿਉਂਕਿ ਰੱਬ ਨਾ ਕਰੇ ਜੇ ਕੁਝ ਉਹਦੀ ਜ਼ਿੰਦਗੀ 'ਚ ਵਿਆਹ ਤੋਂ ਬਾਅਦ ਵਾਪਰ ਜੇ, ਕੁੜੀ ਨੂੰ ਇੰਨਾ ਮਜ਼ਬੂਤ ਹੋਣਾ ਚਾਹੀਦਾ ਵੀ ਉਹ ਆਪ ਕਮਾ ਕੇ ਖਾ ਸਕੇ।
ਬਿਲਕੁਲ, ਫਾਈਨੈਂਸ਼ੀਅਲ ਇੰਡੀਪੈਂਡੈਂਸ ਬਹੁਤ ਜ਼ਰੂਰੀ ਹੈ ਕੁੜੀ ਲਈ। ਉਹਦੀ ਆਪਦੀ ਇੱਕ ਸੋਚ ਨੂੰ ਉਭਾਰਦੀ ਹੈ ਉਹ ਚੀਜ਼, ਉਹਨੂੰ ਸੈਲਫ ਅਵੇਅਰ ਬਣਾਉਂਦੀ ਹੈ। ਉਸ ਤੋਂ ਬਾਅਦ ਅਗਰ ਫਿਰ ਉਹਨੂੰ ਰਿਅਲਾਈਜ਼ ਹੁੰਦਾ ਕਿ ਹਾਂਜੀ, ਮੈਨੂੰ ਜੀਵਨ ਸਾਥੀ ਕਿੱਦਾਂ ਦਾ ਚਾਹੀਦਾ ਹੈ, ਹੈ ਨਾ? ਕਿਉਂਕਿ ਜਦੋਂ ਤੁਸੀਂ ਘਰੋਂ ਹੀ ਨਹੀਂ ਨਿਕਲੇ, Independent ਨਹੀਂ ਹੋ, ਤੁਸੀਂ ਡਿਪੈਂਡੈਂਟ ਹੋ ਪੇਰੈਂਟਸ 'ਤੇ, ਉਸ ਤੋਂ ਬਾਅਦ ਕਿਸੇ ਹੋਰ ਘਰੇ ਜਾ ਰਹੇ ਹੋ। ਕੱਲ੍ਹ ਪਰਸੋਂ ਮੈਂ ਗੱਲ ਸੁਣੀ ਸੀ ਕਿ ਸਾਰੀ ਜਿਹੜੇ ਹੋਮ ਮੇਕਰਸ ਹੈ ਕੁੜੀਆਂ, ਉਹਨਾਂ ਨੇ ਮਾਪਿਆਂ ਘਰ ਵੀ ਜਾਣਾ ਤਾਂ ਵੀ ਉਹ ਡਿਪੈਂਡੈਂਟ ਹੈ, ਉਹਨਾਂ ਨੂੰ ਪੈਸੇ ਆਪਣੇ ਉਸ ਤੋਂ ਮੰਗਣੇ ਪੈਣਗੇ ਅਤੇ ਉਸ ਨਾਲ ਤੁਹਾਡੀ ਬਹੁਤ ਸਾਰੀ ਡਿਸੀਜਨ ਮੇਕਿੰਗਸ ਅਫੈਕਟ ਹੁੰਦੀਆਂ। ਮੈਂ ਇਹ ਨਹੀਂ ਕਹਿ ਰਹੀ ਕਿ home makers are not great, they are the super great, we have home maker mothers, but ਮੈਂ ਕਹਿ ਰਹੀ ਹਾਂ ਕਿ ਚੋਇਸਿਸ ਤੇ ਫਰੀਡਮ ਜੇ ਤੁਸੀਂ ਟੇਸਟ ਕਰਨੀ ਹੈ ਕਿ ਡਿਸੀਜਨਸ ਲੈਣ ਦੀ ਚੋਇਸ ਤੁਹਾਡੇ ਕੋਲ ਫਰੀਡਮ ਹੈ, ਤਾਂ ਉਹ ਜਦੋਂ ਤੁਸੀਂ ਫਾਈਨੈਂਸ਼ੀਅਲੀ Independent ਹੋਵੋਗੇ, ਚਾਹੇ ਤੁਸੀਂ ਘਰੋਂ ਹੀ ਕੁਛ ਕਰ ਰਹੇ ਹੋ, ਛੋਟਾ ਮੋਟਾ ਕੋਈ ਸਕਿੱਲ ਵਰਕ ਕਰ ਰਹੇ ਹੋ, ਪਰ ਉਹ ਜਿਹੜੀ ਫਰੀਡਮ ਤੁਸੀਂ ਫੀਲ ਕਰੋਗੇ ਉਹ ਬਹੁਤ ਅਦਭੁਤ ਹੈ।